ਬਟਾਲਾ ਦੀ ਅਦਾਲਤ ਵਿੱਚ ਪੇਸ਼ੀ ਲਈ ਲਿਆਂਦੇ ਗਏ ਇੱਕ Gangster ਨੂੰ ਉਸ ਦੇ ਸਾਥੀ ਪੁਲਿਸ ਹਿਰਾਸਤ ਵਿੱਚੋਂ ਛੁਡਵਾ ਕੇ ਫਰਾਰ ਹੋ ਗਏ ਹਨ। Gangster ਦਾ ਨਾਮ ਹਰਵਿੰਦਰ ਸਿੰਘ ਉਰਫ ਮੋਨੂ ਸੀ। ਮਿਲੀ ਜਾਣਕਾਰੀ ਮੁਤਾਬਿਕ ਹਰਵਿੰਦਰ ਸਿੰਘ ਨੂੰ ਪੰਜਾਬ ਪੁਲਿਸ ਦੀ ਟੀਮ ਹੁਸ਼ਿਆਰਪੁਰ ਤੋਂ ਬਟਾਲਾ ਦੀ ਅਦਾਲਤ ਵਿੱਚ ਇੱਕ ਮਾਮਲੇ ਦੇ ਸਬੰਧ ਵਿੱਚ ਲੈ ਕੇ ਆਈ ਸੀ। ਜਦੋਂ ਪੁਲਿਸ ਦੇ ਜਵਾਨ ਹਰਵਿੰਦਰ ਸਿੰਘ ਨੂੰ ਅਦਾਲਤ ਵਿੱਚ ਲੈ ਕੇ ਜਾ ਰਹੇ ਸਨ ਤਾਂ ਗੁਰਦਾਸਪੁਰ ਰੋਡ ਉੱਤੇ ਬਣੇ ਫਾਟਕਾਂ ਨੇੜੇ ਆਈ ਟਵੰਟੀ ਗੱਡੀ ਵਿੱਚ ਕੁਝ ਨੌਜਵਾਨ ਆਏ ਅਤੇ ਆਟੋ ਵਿੱਚ ਸਵਾਰ ਪੁਲਿਸ ਮੁਲਾਜ਼ਮਾਂ ਤੇ ਸਵਾਰੀਆਂ ਉੱਤੇ ਜ਼ਹਿਰੀਲੀ ਸਪਰੇਅ ਕਰਕੇ ਹਰਵਿੰਦਰ ਸਿੰਘ ਨੂੰ ਛੁਡਵਾ ਕੇ ਆਪਣੇ ਨਾਲ ਲੈ ਗਏ। ਪ੍ਰਤੱਖਦਰਸ਼ੀਆਂ ਦੇ ਮੁਤਾਬਿਕ ਆਰੋਪੀ ਹਥਿਆਰਾਂ ਨਾਲ ਲੈਸ ਸਨ, ਜਦਕਿ ਪੁਲਿਸ ਮੁਲਾਜ਼ਮ ਖਾਲੀ ਹੱਥ।
ये ਜਦੋਂ यहाँ पे ऑटो आया, उसमें से सवारियाँ भी निकली और बंदे भी निकले, ठीक है। पुलिस वाले भी ਉੱਥੇ ਨਾਲ बैठे थे, वो भी निकले दो। फिर फोर व्हीलर इतने गड्डी आई, गड्डी में से बंदे निकले, वो बंदे ਨੂੰ लेके चल गए। पिस्टन था ਉਹਦੇ हाथ में, पुलिस वाले को ऊपर रखा पिस्टन। हाँ जी, ਇੰਨੀ ਗੱਲ ਦੇਖੀ ਬਸ। ਇੱਥੇ ਇੱਕ ਨੇ ਪ੍ਰੈਸ਼ਰ ਮਾਰਿਆ, ਇੱਕ के हाथ में पिस्टन थी बस।
ਫਿਲਹਾਲ ਇਸ ਘਟਨਾ ਤੋਂ ਬਾਅਦ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ। ਪੁਲਿਸ ਮੁਤਾਬਿਕ ਮੋਨੂ ਪੁਲਿਸ ਨੂੰ ਕਈ ਮਾਮਲਿਆਂ ਵਿੱਚ ਲੋੜੀਂਦਾ ਸੀ।
ਇਹਦੇ 'ਚ ਅੱਜ ਹੁਸ਼ਿਆਰਪੁਰ ਪੁਲਿਸ ਦੇ ਦੋ ਜਵਾਨ ਅ, ਨ- ਅ, ਪੁਲਿਸ ਕਾਂਸਟੇਬਲ ਵਿਜੇ ਕੁਮਾਰ ਤੇ ਸੁਨੀਲ ਕੁਮਾਰ, ਇੱਕ ਹਰਵਿੰਦਰ ਸਿੰਘ ਏਲੀਅਸ ਮੰਨੂ ਨਾਂ ਦੇ ਬੰਦੇ ਨੂੰ ਅ, ਅ, ਹ- ਉੱਥੋਂ ਜੁਡੀਸ਼ੀਅਲ ਕਸਟਡੀ ਹੁਸ਼ਿਆਰਪੁਰ ਤੋਂ ਜੇਲ੍ਹ ਤੋਂ ਲੈ ਕੇ ਬਟਾਲਾ ਇੱਕ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਉਹਦੇ ਵਾਸਤੇ ਪੇਸ਼ ਕਰਾਉਣ ਆ ਰਹੇ ਸੀਗੇ। ਉਹ ਆਏ ਬਾਈ ਬੱਸ ਆਏ ਆ, ਬੱਸ ਤੋਂ ਉਤਰ ਕੇ ਤਾਂ ਉਹਨਾਂ ਨੇ ਆਟੋ ਲਿਆ। ਆਟੋ ਲੈ ਕੇ ਤੇ ਜਦੋਂ ਰੇਲਵੇ ਫਾਟਕ ਤੋਂ ਥੋੜ੍ਹਾ ਅੱਗੇ ਗਏ ਆ, ਉੱਥੋਂ ਇੱਕ ਆਈ ਟੈਨ ਕਾਰ ਨੇ ਆ ਕੇ ਉਹਨਾਂ ਦੇ ਕੋਲ ਜਿਹੜੇ ਚਾਰ ਜਾਂ ਪੰਜ ਨੌਜਵਾਨ ਉਹਨਾਂ ਨੇ ਦੱਸਦੇ ਆ, ਉਹਨਾਂ ਨੇ ਇਹਨਾਂ ਦੇ ਕੋਲੋਂ ਜਿਹੜਾ ਅਕਿਊਜ਼ ਆ ਉਹਨੂੰ ਛੁਡਾ ਕੇ ਲੈ ਗਏ ਕਸਟਡੀ ਚੋਂ। ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਤੇ ਪਿਸਤੌਲ ਵਿਖਾ ਕੇ ਛੁਡਾ ਕੇ ਲੈ ਕੇ ਗਏ ਆ। ਆਟੋ ਅੱਗੇ ਗੱਡੀ ਲਾਤੀ। ਗੱਡੀ ਲਾਉਣ ਤੋਂ ਬਾਅਦ ਇੱਕਦਮ ਆਣ ਕੇ ਆਟੋ ਡਰਾਈਵਰ ਦੇ ਅੱਗੇ ਸਪਰੇਅ ਲਾਤੀ ਤਾਂ ਕਿ ਉਹ ਕਿਤੇ ਬੈਕ ਨਾ ਕਰ ਲੇ। ਇਹ ਤਿੰਨ ਤਿੰਨ ਜਣੇ ਬਾਹਰ ਆਏ ਕਾਰ ਚੋਂ, ਦੋ ਜਣੇ ਕਾਰ ਦੇ ਵਿੱਚ ਬੈਠੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨਾਂ ਵਿੱਚੋਂ ਇੱਕ ਨੇ ਉਹਦੀ ਬਾਂਹ ਫੜ ਕੇ ਉਹਨੂੰ ਖਿੱਚ ਲਿਆ ਬਾਹਰ ਤੇ ਪਿਸਤੌਲ ਵਿਖਾ ਕੇ ਤੇ ਉਹਨੂੰ ਬਿਠਾ ਲਿਆ। ਹੱਥ ਖੜੇ ਸੀ ਨਹੀਂ। ਜੁਡੀਸ਼ੀਅਲ ਮੈਜਿਸਟਰੇਟ ਦੀ ਕੋਰਟ 'ਚ ਆ ਅਜੇ ਤੇ ਉਹਦੇ ਵਾਰੰਟ ਵੇਖਦੇ ਆ ਕਿਹੜੀ ਫਿਰ ਕੋਰਟ ਦਾ ਵਾਰੰਟ ਹੈ। ਨਹੀਂ, ਇਹ ਅਨਫੋਰਚੂਨੇਟਲੀ ਇਹ ਵਿਦਆਊਟ ਵੈਪਨ ਆਇਆ। ਦੇਖਦੇ ਆ ਜੋ ਅਹ, ਉਹਦੇ ਫੈਕਟਸ ਵੈਰੀਫਾਈ ਕਰਕੇ ਜੇ ਬਣਦੀ ਆ ਤੇ ਫਿਰ ਜ਼ਰੂਰ ਕਰਾਂਗੇ। ਥਰੂਆਊਟ ਪੰਜਾਬ ਮੈਸੇਜ ਕਨਵੇ ਕਰਾਤਾ।
ਉਧਰ ਇਸ ਘਟਨਾ ਤੋਂ ਬਾਅਦ ਗੈਂਗਸਟਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਹਨ, ਜਦਕਿ ਇਸ ਦੇ ਉਲਟ ਪੁਲਿਸ ਇਹਨਾਂ ਅੱਗੇ ਬੌਣੀ ਨਜ਼ਰ ਆ ਰਹੀ ਹੈ। ਬਟਾਲਾ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.